ਵਿਧਾਇਕ ਰਮਨ ਅਰੋੜਾ ਦੇ ਗ੍ਰਿਫਤਾਰ ਹੋਣ ਤੋਂ ਬਾਅਦ ਉਹਨਾਂ ਦੇ ਕਿੱਸੇ ਲਗਾਤਾਰ ਬਾਹਰ ਆ ਰਹੇ ਨੇ। ਰਮਨ ਅਰੋੜਾ ਦਾ ਲੈਣ-ਦੇਣ ਸਿਰਫ ਨਗਰ ਨਿਗਮ ਤੱਕ ਹੀ ਸੀਮਿਤ ਨਹੀਂ ਸੀ। ਵਿਧਾਇਕ ਨੇ ਆਪਣਾ ਸਾਮਰਾਜ ਸੈਂਟਰਲ ਹਲਕੇ ਅਧੀਨ ਆਉਂਦੇ ਸਾਰੇ ਥਾਣਿਆਂ 'ਚ ਫੈਲਾ ਰੱਖਿਆ ਸੀ ਤੇ ਥਾਣੇ ਦੇ ਕੰਮ ਕਰਨ ਜਾਂ ਫਿਰ ਅਧਿਕਾਰੀਆਂ ਨੂੰ ਫੋਨ ਕਰਨ ਦੀ ਡਿਊਟੀ ਵਿਧਾਇਕ ਦੇ ਪੀਏ ਦੀ ਹੁੰਦੀ ਸੀ। ਦਰਅਸਲ ਬੀਤੇ ਸਾਲ ਅਗਸਤ ਮਹੀਨੇ 'ਚ ਥਾਣਾ ਨੰਬਰ ਚਾਰ ਦੀ ਪੁਲਿਸ ਵੱਲੋਂ ਫੜੇ ਸੀਬੀਆਈ ਦੇ ਫਰਜ਼ੀ ਸਪੈਸ਼ਲ ਅਫਸਰ ਨੂੰ ਵਿਧਾਇਕ ਦੇ ਦਬਾਅ ਕਾਰਨ ਛੱਡਣਾ ਪਿਆ ਸੀ। ਮੁਲਜ਼ਮ ਨੂੰ ਛੁਡਵਾਉਣ ਲਈ ਚੌਵੀ ਲੱਖ ਰੁਪਏ ਦਾ ਲੈਣ-ਦੇਣ ਹੋਇਆ ਸੀ। ਦੱਸ ਦਈਏ ਕਿ ਬੀਤੇ ਸਾਲ ਇੱਕ ਕੁੜੀ ਦੇ ਮਾਮਲੇ 'ਚ ਕਪੂਰਥਲਾ ਦਾ ਇੱਕ ਵਿਅਕਤੀ ਆਇਆ ਤੇ ਖੁਦ ਨੂੰ ਸੀਬੀਆਈ ਦਾ ਸਪੈਸ਼ਲ ਅਫਸਰ ਦੱਸ ਰਿਹਾ ਸੀ। ਉਸ ਦੀ ਡਰੈਸ ਤੋਂ ਲੈ ਕੇ ਹੱਥ 'ਚ ਫੜਿਆ ਵਾਕੀ ਟਾਕੀ ਵੇਖ ਕੇ ਬੈਠੇ ਲੋਕ ਵੀ ਡਰ ਗਏ। ਇਸ ਵਿਅਕਤੀ ਨੇ ਸੀਬੀਆਈ ਦੀ ਧੌਂਸ ਵਿਖਾ ਕੇ ਵਿਵਾਦ ਵੀ ਕੀਤਾ ਸੀ। ਲੋਕਾਂ ਨੂੰ ਜਦੋਂ ਸ਼ੱਕ ਹੋਇਆ ਤਾਂ ਉਹਨਾਂ ਨੂੰ ਇਸ ਵਿਅਕਤੀ ਨੂੰ I card ਦਿਖਾਉਣ ਲਈ ਕਿਹਾ, ਜਿਸ ਤੋਂ ਬਾਅਦ ਜਿਵੇਂ ਹੀ ਉਸਨੇ ਆਪਣਾ I card ਕੱਢਿਆ ਤਾਂ ਉਹ ਫਰਜ਼ੀ ਹੋਣ ਤੇ ਲੋਕਾਂ ਨੇ ਥਾਣਾ ਨੰਬਰ ਚਾਰ ਦੀ ਪੁਲਿਸ ਬੁਲਾ ਲਈ। ਪੁਲਿਸ ਵਿਅਕਤੀ ਨੂੰ ਥਾਣੇ ਲੈ ਗਈ, ਜਿੱਥੇ ਉਸਨੇ ਮੰਨ ਵੀ ਲਿਆ ਕਿ ਉਹ ਸੀਬੀਆਈ ਦਾ ਕਾਰਡ ਫਰਜ਼ੀ ਹੈ। ਪਰ ਜਿਵੇਂ ਹੀ ਨੌਜਵਾਨ ਦੀ ਧਿਰ ਵੱਲੋਂ ਲਗਜ਼ਰੀ ਗੱਡੀਆਂ 'ਚ ਸਵਾਰ ਹੋ ਕੇ ਆਏ ਪਰਿਵਾਰਕ ਮੈਂਬਰਾਂ ਤੇ ਸਮਰਥਕਾਂ ਨੇ ਵਿਧਾਇਕ ਰਮਨ ਅਰੋੜਾ ਤੱਕ ਸਾਰਾ ਮਾਮਲਾ ਪਹੁੰਚਾਇਆ ਤਾਂ ਵਿਧਾਇਕ ਨੇ ਥਾਣਾ ਨੰਬਰ ਚਾਰ ਦੇ ਮੁਖੀ ਤੇ ਦਬਾਅ ਪਾਇਆ ਤੇ ਪੁਲਿਸ ਨੂੰ ਉਕਤ ਵਿਅਕਤੀ ਨੂੰ ਛੱਡਣਾ ਪਿਆ। ਉਸ ਸਮੇਂ ਕਪੂਰਥਲਾ ਦਾ ਫਰਜ਼ੀ ਸਪੈਸ਼ਲ ਆਫੀਸਰ ਥਾਣੇ 'ਚੋਂ ਚਲਾ ਗਿਆ, ਪਰ ਬਾਅਦ 'ਚ ਪਤਾ ਲੱਗਾ ਕਿ ਉਸ ਵਿਅਕਤੀ ਨੂੰ ਛਡਵਾਉਣ ਲਈ ਚੌਵੀ ਲੱਖ ਰੁਪਏ ਦੀ ਸੈਟਿੰਗ ਹੋਈ ਸੀ। ਹਾਲਾਂਕਿ ਪੁਲਿਸ ਨੇ ਉਦੋਂ ਇਹ ਕਹਿ ਕੇ ਪੱਲਾ ਝਾੜ ਲਿਆ ਸੀ ਕਿ ਉਹ ਵਿਅਕਤੀ ਮਾਨਸਿਕ ਰੋਗੀ ਹੈ।